ਬਾਪੂ ਜੀ ਪਰਗਨ ਸਿੰਘ ਜੀ, ਕਰੀਬ ਉਮਰ 65-66 ਸਾਲ ਦੀ ਸੀ ਬਾਪੂ ਜੀ ਦੀ। 15/9/2024 ਨੂੰ ਬਾਪੂ ਜੀ ਸਾਡੇ ਕੋਲ ਆਏ ਸੀ ਤੇ 4/5/2025 ਨੂੰ ਇਸ ਦੁਨੀਆ ਤੋਂ ਚਲੇ ਗਏ। ਬੋਲੇ ਸੋ ਨਿਹਾਲ। ਬਾਪੂ ਜੀ ਦਾ ਪੈਰ ਗਲਿਆ ਹੋਇਆ ਸੀ, ਬਹੁਤ ਹੀ ਮਾੜੀ ਹਾਲਤ ਸੀ ਜਦੋਂ ਬਾਪੂ ਜੀ ਸਾਡੇ ਕੋਲ ਆਏ ਸੀ। ਅਰਦਾਸ ਕਰਿਓ ਸੱਚੇ ਪਾਤਸ਼ਾਹ waheguru ਜੀ ਬਾਪੂ ਪਰਗਨ ਸਿੰਘ ਜੀ ਨੂੰ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਦੇਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਮੈਂਬਰ ਬਾਪੂ ਪਰਗਨ ਸਿੰਘ ਇਸ ਦੁਨੀਆ ਤੋਂ, ਇਸ ਜਹਾਨ ਤੋਂ ਕੂਚ ਕਰ ਗਏ, ਅਕਾਲ ਪੁਰਖ waheguru ਦੇ ਚਰਨਾਂ 'ਚ ਜਾ ਬਿਰਾਜੇ। ਸਾਡੇ ਕੋਲੇ 15/9/2024 ਦੇ ਵਿੱਚ ਬਾਪੂ ਜੀ ਆਏ ਸੀ। ਇਹ ਵੀਰ ਹੁਣੀ ਸਾਰੇ ਖੜੇ ਨੇ ਜਿਹੜੇ ਇਹ ਬਾਪੂ ਦੇ ਪਿੰਡ ਦੇ ਨੇ। ਬਾਪੂ ਪੰਡੋਰੀ ਜੰਗੀਰ ਪਿੰਡ ਰਹਿੰਦੇ ਸੀ ਤੇ ਬਾਪੂ ਦਾ ਨੱਤਾ ਪਿੰਡ ਸੀ, ਜਲੰਧਰ ਜ਼ਿਲ੍ਹੇ ਦੇ ਵਿੱਚ ਪੈਂਦਾ, ਫਿਲੌਰ ਦੇ ਨੇੜੇ ਹੈ ਨਾ ਜੀ।
ਹਾਂਜੀ ਹਾਂਜੀ।
ਤੇ ਉੱਥੋਂ ਇਹ ਵੀਰ ਆਏ ਨੇ। ਇਹੀ ਵੀਰ ਲੈ ਕੇ ਆਏ ਸੀ ਸਾਨੂੰ ਸਾਡੇ ਕੋਲੇ ਬਾਪੂ ਨੂੰ, ਜਦੋਂ ਬਾਪੂ ਜੀ ਦੀ ਲੱਤ ਗਲੀ ਹੋਈ ਸੀ, ਪੈਰ ਪੂਰਾ ਗਲਿਆ ਹੋਇਆ ਸੀ। ਬਾਪੂ ਜੀ ਜਿੱਥੇ ਕੰਮ ਕਰਦੇ ਸੀ, ਸਾਰਾ ਜ਼ਿੰਦਗੀ ਬਾਪੂ ਨੇ ਲੋਕਾਂ ਦੇ ਨਾਲ ਕੰਮ ਕੀਤਾ, ਜਿਹੜੇ ਬੰਦੇ ਦੇ ਨਾਲ ਕੰਮ ਕੀਤਾ ਜਾਂ ਹੋਰ ਜਿੰਨੀ ਕੁ ਕਹਿੰਦੇ ਉਹ ਮਦਦ ਕਰ ਸਕਦੇ ਉਹਨਾਂ ਨੇ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਵੀ ਹੱਥ ਖੜੇ ਕਰਤੇ ਵੀ ਅਸੀਂ ਮਦਦ ਨਹੀਂ ਕਰ ਸਕਦੇ। ਤਾਂ ਫਿਰ ਪਿੰਡ ਵਾਲਿਆਂ ਨੇ ਇਹਦੀਆਂ ਤਕਲੀਫਾਂ ਨੂੰ ਦੇਖਦਿਆਂ, ਇਹਦੀਆਂ ਚੀਕਾਂ ਸੁਣਦਿਆਂ, ਕਿਉਂਕਿ ਲੱਤ ਗਲੀ ਸੀ, ਚੀਕਾਂ ਮਾਰਦਾ ਸੀ, ਤੜਫਦਾ ਸੀ, ਸੁੱਕਿਆ ਪਿਆ ਸੀ, ਹੱਡੀਆਂ ਦਾ ਪਿੰਜਰ ਬਣਿਆ ਪਿਆ ਸੀ, ਰੋਟੀ ਵੱਲੋਂ ਵੀ ਆਵਾਜ਼ਾਰ ਸੀ। ਤਾਂ ਫਿਰ ਇਹ ਵੀਰ ਸਾਡੇ ਕੋਲ ਇੱਥੇ ਲੈ ਕੇ ਆਏ ਤੇ ਬਾਪੂ ਜੀ ਦੀ ਹਾਲਤ ਨੂੰ ਦੇਖਦਿਆਂ ਅਸੀਂ ਇੱਥੇ ਬਾਪੂ ਜੀ ਦਾ ਪੈਰ ਸਾਫ਼ ਕੀਤਾ। ਕੀੜੇ ਚੱਲ ਚੁੱਕੇ ਸੀ, ਬਹੁਤ ਬੁਰੀ ਹਾਲਤ ਸੀ ਬਾਪੂ ਦੇ ਪੈਰ ਦੀ। ਮਹੀਨਾ ਡੇਢ ਮਹੀਨਾ ਪੈਰ ਦੀ ਸਫਾਈ ਕਰਦੇ ਰਹੇ, ਪਰ ਡਾਕਟਰਾਂ ਨੇ ਦੱਸਿਆ ਵੀ ਪੈਰ ਕੱਟਣਾ ਪੈਣਾ, ਨਹੀਂ ਤਾਂ ਪੂਰੀ ਲੱਤ ਵੱਢਣੀ ਪੈ ਸਕਦੀ ਹੈ, ਇਨਫੈਕਸ਼ਨ ਵੱਧ ਰਹੀ ਹੈ, ਘਟ ਨਹੀਂ ਰਹੀ। ਫਿਰ ਬਾਪੂ ਜੀ ਦੇ ਪੈਰ ਦੀਆਂ ਕੁਛ ਉਂਗਲਾਂ ਚਾਰ ਕੱਟਣੀਆਂ ਪਈਆਂ, ਯਾਨੀ ਕਿ ਅੱਧਾ ਪੈਰ ਕੱਟਣਾ ਪਿਆ ਬਾਪੂ ਦਾ। ਉਸ ਤੋਂ ਬਾਅਦ ਬਾਪੂ ਤਕੜੇ ਵੀ ਹੋ ਗਏ, ਤੰਦਰੁਸਤ ਵੀ ਹੋ ਗਏ ਸੀ, ਵਧੀਆ ਆਪਣਾ ਰੋਟੀ ਪਾਣੀ ਖਾਂਦੇ ਸੀ। ਪਰ ਇੱਕ ਤਾਂ ਉਮਰ ਵੀ ਜ਼ਿਆਦਾ ਸੀ, 70 ਸਾਲ ਦੇ ਨੇੜੇ ਸੀ, ਤੇ ਇੱਕ ਇੰਨੀ ਵੱਡੀ ਸਮੱਸਿਆ ਚੋਂ ਨਿਕਲੇ ਸੀ ਬਾਪੂ ਜੀ, ਇਨਫੈਕਸ਼ਨ ਸੀ ਜਿਹੜੀ, ਉਹ ਕਿਤੇ ਨਾ ਕਿਤੇ ਹੌਲੀ ਹੌਲੀ ਸਰੀਰ ਨੂੰ ਅੰਦਰੋਂ ਖਾਂਦੀ ਰਹੀ। ਹਾਰਟ ਦੀ ਪ੍ਰੋਬਲਮ ਆਉਣ ਲੱਗ ਗਈ ਸੀ ਨਾਲ ਬਾਪੂ ਨੂੰ, ਫਿਰ ਹਾਰਟ ਕੋਲੈਪਸ ਹੋ ਗਿਆ ਬਾਪੂ ਦਾ ਤੇ ਹੁਣ ਆਪਣੀਆਂ ਸਵਾਸਾਂ ਦੀ ਪੂੰਜੀਆਂ ਨੂੰ ਪੂਰਾ ਕਰਦਾ ਹੋਇਆ ਬਾਪੂ ਕਾਲ ਚਲਾਣਾ ਕਰ ਗਿਆ। ਤੇ ਫਿਰ ਅਸੀਂ ਨਗਰ ਨੂੰ ਫੋਨ ਕੀਤਾ, ਦੱਸਿਆ ਵੀ ਬਾਪੂ ਪਰਗਨ ਸਿੰਘ ਚੜ੍ਹਾਈ ਕਰ ਗਿਆ। ਧੰਨਵਾਦ ਆ, ਬਾਈ ਹੁਣੀ ਪਹੁੰਚੇ ਨੇ ਅੱਜ।
ਇੱਥੇ ਸਾਡੇ ਕੋਲੇ ਅਮਰੀਕ ਚੰਦ ਜੀ ਆਏ ਨੇ, ਗੁਰਮੇਲ ਰਾਮ ਜੀ ਸਰਪੰਚ ਆਏ ਨੇ ਪਿੰਡ ਪੰਡੋਰੀ ਤੋਂ, ਤਾਰਾ ਚੰਦ ਜੀ ਆਏ ਨੇ ਪਿੰਡ ਪੰਡੋਰੀ ਤੋਂ, ਪ੍ਰੇਮਜੀਤ ਜੀ ਆਏ ਨੇ ਪੰਚਾਇਤ ਮੈਂਬਰ ਨੇ, ਬੂਟਾ ਰਾਮ ਆ ਜੀ ਇਹ ਵੀ ਪਿੰਡ ਪੰਡੋਰੀ ਤੋਂ ਆ, ਬਾਈ ਲੱਖਣ ਇਹ ਵੀ ਪੰਡੋਰੀ ਪਿੰਡ ਤੋਂ ਆ, ਫਿਰ ਕੁਲਵੀਰ ਚੰਦ ਆ ਜੀ ਪੰਚ ਆ, ਇਹ ਨੱਤਾ ਪਿੰਡ ਤੋਂ ਪੰਚਾਇਤ ਮੈਂਬਰ ਆ ਬਾਈ, ਤੇ ਅਨੋਖਾ ਰਾਮ ਆ ਜੀ ਇਹ ਵੀ ਪਿੰਡ ਪੰਡੋਰੀ ਤੋਂ ਆ ਬਾਈ, ਹਨਾ। ਤੇ ਇਹ ਧੰਨਵਾਦ ਆ ਬਾਈਆਂ ਦਾ ਜਿਨ੍ਹਾਂ ਨੇ ਆ ਕੇ ਬਾਪੂ ਦੇ ਇਸ ਆਖਰੀ ਸਮੇਂ 'ਚ ਸਾਥ ਦਿੱਤਾ ਵੀ ਬਾਪੂ ਲਵਾਰਸ ਨਹੀਂ ਹੈਗਾ, ਬਾਪੂ ਦੇ ਆਪਣੇ ਹੈਗੇ ਨੇ, ਬਾਪੂ ਦੇ ਪਰਿਵਾਰਕ ਮੈਂਬਰ ਹੈਗੇ ਨੇ ਜਿਹੜੇ ਅੱਜ ਨਾਲ ਖੜੇ ਨੇ ਆ ਕੇ, ਹਨਾ। ਇਹੀ ਹੁੰਦਾ ਜੀ, ਜਾਣਾ ਤਾਂ ਅਸੀਂ ਸਾਰਿਆਂ ਨੇ ਹੀ ਆ, ਇੱਕ ਨਾ ਇੱਕ ਦਿਨ ਸਭ ਨੇ ਤੁਰ ਜਾਣਾ। ਇੱਥੇ ਕਿਸੇ ਨੇ ਕੋਈ ਕਾਲ ਪਾਵੇ ਨਾਲ ਨਹੀਂ ਬੰਨਿਆ ਹੋਇਆ, ਸਭ ਨੇ ਜਾਣਾ। ਪਰ ਆਪਾਂ ਇੱਕ ਦੂਜੇ ਦਾ ਸਾਥ ਦਿਆ ਕਰੀਏ, ਇੱਕ ਦੂਜੇ ਦੀ ਬਾਂਹ ਫੜਿਆ ਕਰੀਏ। ਬਾਪੂ ਦਾ ਪਰਿਵਾਰ ਦੇ ਵਿੱਚ ਕੋਈ ਨਹੀਂ ਸੀ, ਮਾਂ ਪਿਓ ਦੀ ਮੌਤ ਹੋ ਗਈ ਸੀ, ਇਕੱਲਾ ਇਕੱਲਾ ਹੀ ਪੁੱਤ ਸੀ ਮਾਪਿਆਂ ਦਾ। ਕਹਿੰਦੇ ਇਹ ਬਾਈ ਹੁਣੀ ਦੱਸਦੇ ਆ।
ਕੁਦਰਤੀ ਆਪਦਾ ਸੀ ਹੈ, ਸਭ ਕੁਛ ਵਿਕ ਗਿਆ, ਜ਼ਿਮੀਂਦਾਰ ਘਰਾਣੇ ਦਾ ਸੀ, ਕੁਦਰਤ ਆਫਤ ਆਈ, ਸਭ ਕੁਛ ਵਿਕ ਗਿਆ, ਸਭ ਕੁਛ ਜੀ ਵੀ ਚਲੇ ਗਏ, ਸਾਰਾ ਕੁਛ ਵਿਕ ਗਿਆ।
ਹੈਂ ਜੀ, ਜ਼ਿਮੀਂਦਾਰ ਘਰਾਣੇ ਤੋਂ ਸੀ, ਉਹ ਵੀ ਵਿਕ ਗਈ, ਜ਼ਮੀਨ ਜਾਇਦਾਦ ਸਭ ਕੁਝ ਵਿਕ ਗਿਆ।
ਰੋਟੀ ਤੋਂ ਵੀ ਆਵਾਜ਼ਾਰ ਸੀ। ਇਹ ਤੁਹਾਡਾ ਬਹੁਤ ਧੰਨਵਾਦ ਆ ਜਿਹੜਾ ਸੁਖਨਿਆਂ ਦਾ ਘਰ ਬਣਾਇਆ, ਇਨਸਾਨ ਰੁਲਦਾ ਨਹੀਂ, ਤੁਸੀਂ ਸਾਂਭਦੇ ਕਰਦੇ ਆ।
ਧੰਨਵਾਦ ਉਹਦਾ ਜੀ। ਨਹੀਂ ਚਲੋ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਤੇ ਐਸੀ ਕਿਸਮਤ ਦੀ ਗੱਲ ਆ, ਚੰਗਾ ਕੱਲਾ ਕੱਲਾ ਪੁੱਤ ਸੀ ਬਾਪੂ, ਜ਼ਿਮੀਂਦਾਰ ਪਰਿਵਾਰ ਸੀ, ਮਾਂ ਪਿਓ ਵੀ ਤੇ ਖੁਦ ਵੀ ਅੱਜ ਚਲਿਆ ਗਿਆ, ਰਿਹਾ ਕੁਛ ਨਹੀਂ, ਘਰ-ਬਾਰ ਸਭ ਕੁਝ, ਜ਼ਮੀਨ ਜਾਇਦਾਦ ਸਭ ਕੁਝ ਵਿਕ ਗਿਆ ਸੀ।
ਸਾਡੇ ਅੱਜ ਕੀਤਾ ਜੀ ਰੋਟੀ
ਅੱਜ ਕੋਈ ਮਾਸੀ ਦਾ ਪੁੱਤ, ਕੋਈ ਮਾਮੇ ਦਾ ਪੁੱਤ, ਕੋਈ ਚਾਚੇ ਦਾ ਪੁੱਤ, ਕੋਈ ਤਾਏ ਦਾ ਪੁੱਤ, ਕੋਈ ਭੂਆ ਦਾ ਪੁੱਤ, ਕੋਈ ਨਹੀਂ ਆਉਂਦਾ ਭਾਈ,
ਕੋਈ ਨਹੀਂ ਮਿਲ ਸਕਦਾ, ਮਿਲਣ ਨੂੰ ਤਿਆਰ ਨਹੀਂ ਸੀ, ਕੋਈ ਆਉਣ ਨੂੰ ਤਿਆਰ ਨਹੀਂ।
ਦੇਖਣ ਨੂੰ ਵੀ ਤਿਆਰ ਨਹੀਂ ਸੀ ਕੋਈ। ਇਹ ਰਿਸ਼ਤੇ ਕਾਹਦੇ ਵਾਸਤੇ ਆ ਫਿਰ ਸਾਡੇ? ਮਾਮੇ, ਮਾਸੀ ਤੇ ਭੂਆ, ਇਹ ਤਿੰਨ ਰਿਸ਼ਤੇ ਸਿੱਧੇ ਡਾਇਰੈਕਟ ਬਲੱਡ ਨਾਲ ਰਿਲੇਟਡ ਨੇ ਸਾਡੇ।
ਪਤਾ ਸੀ ਵੀ ਨੇਚਰ ਦਾ ਉੱਥੇ ਆਇਆ ਕੋਈ ਮਿਲਣ ਆ ਸਕਦਾ ਸੀ, ਪਤਾ ਲੱਗੇ ਤੇ ਜੇ ਖੱਚ ਹੋਈ ਵੀ ਗੱਡੀ।
ਕੋਈ ਆਇਆ ਹੀ ਨਹੀਂ ਜੀ। ਤੇ ਚਲੋ ਧੰਨਵਾਦ ਇਹਨਾਂ ਵੀਰਾਂ ਦਾ ਜਿਨ੍ਹਾਂ ਨੇ ਆਪਣਾ ਇੱਕ ਇਨਸਾਨ ਹੋਣ ਦਾ ਰਿਸ਼ਤਾ ਨਿਭਾਇਆ। ਸੱਚੇ ਪਾਤਸ਼ਾਹ ਨੇ ਸਾਡੇ ਤੇ ਕਿਰਪਾ ਕੀਤੀ, ਸਾਡੇ ਨਾਲ ਜਿਹੜਾ ਬਾਪੂ ਜੀ ਦਾ ਰਿਸ਼ਤਾ ਸੀ, ਕੋਈ ਵੀ ਪੁਰਾਣਾ ਸੰਬੰਧ ਸੀ, ਅਸੀਂ ਉਹ ਪੂਰਾ ਕਰਨ ਦਾ ਯਤਨ ਕੀਤਾ, ਕੋਸ਼ਿਸ਼ ਕੀਤੀ। ਤੇ ਬਾਪੂ ਜੀ ਨੇ ਜਿਹੜਾ 7 ਮਹੀਨੇ ਤੇ 19 ਦਿਨਾਂ ਦਾ ਸਫ਼ਰ ਇੱਥੇ ਪੂਰਾ ਕੀਤਾ, ਉਹਦੇ ਵਿੱਚ ਅਸੀਂ, ਸਾਡੀ ਟੀਮ ਨੇ, ਸਾਡੇ ਡਾਕਟਰ ਸਾਹਿਬਾਨਾਂ ਦੀ ਪੂਰੀ ਮੈਡੀਕਲ ਟੀਮ ਨੇ ਪੁਰਜੋਰ ਯਤਨ ਕੀਤਾ ਵੀ ਬਾਪੂ ਜੀ ਦੀ ਅਸੀਂ ਸੇਵਾ ਵੀ ਕਰ ਸਕੀਏ, ਸੰਭਾਲ ਕਰ ਸਕੀਏ, ਬਾਪੂ ਜੀ ਦਾ ਇਲਾਜ ਕਰ ਸਕੀਏ। ਕੋਈ ਸਾਤੋਂ ਕੋਈ ਉੱਚੀ ਨੀਵੀਂ ਹੋ ਗਈ ਹੋਵੇ, ਕੋਈ ਗਲਤੀ ਹੋ ਗਈ ਹੋਵੇ, ਸੱਚੇ ਪਾਤਸ਼ਾਹ waheguru ਜੀ ਮਾਫ ਕਰਿਓ, ਅੱਗੇ ਤੋਂ ਚੰਗੀ ਸੇਵਾ ਕਰਨ ਦਾ ਬਲ ਬਖਸ਼ਿਓ ਤੇ ਬਾਪੂ ਪਰਗਨ ਸਿੰਘ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ, ਇਹਨਾਂ ਦੀ ਆਤਮਾ ਦੀ ਨੂੰ ਸ਼ਾਂਤੀ ਬਖਸ਼ਿਓ। ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਿਓ। ਹੁਣ ਬਾਪੂ ਜੀ ਦਾ ਅੰਤਮ ਸੰਸਕਾਰ ਆ ਜਿਹੜਾ ਪਿੰਡ ਹਸਨਪੁਰ ਇੱਥੇ ਸ਼ਮਸ਼ਾਨ ਘਾਟ 'ਚ ਹੋਵੇਗਾ ਤੇ ਭਾਈ ਨਿਸ਼ਾਨ ਸਿੰਘ ਜੀ ਹੁਣ ਅਰਦਾਸ ਕਰਨਗੇ ਤਾਂ ਜੋ ਅਸੀਂ ਇੱਥੋਂ ਚਾਲੇ ਪਾ ਸਕੀਏ।
ਜਪੋ ਸਤਨਾਮ ਸਤਨਾਮ
ਸਤਨਾਮ ਜੀ, ਸਤਨਾਮ ਸਤਨਾਮ
ਸਤਨਾਮ ਜੀ।
ਬੋਲੇ ਸੋ।